ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ YouTube ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਆਪਾਂ 4 ਫਰਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ 5:30 ਵਜੇ ਦਾ ਹੈਗਾ। ਠੀਕ ਹੈ ਜੀ, ਸ਼ਾਮ ਦਾ ਸਮਾਂ ਹੈ ਤੇ ਬਾਈ ਹਰਵੇਲ ਦੇ ਫਾਰਮ ਤੇ ਆਏ ਹੋਏ ਆ ਦੋਸਤੋ। ਅੱਜ ਜਿੱਥੇ ਆਪਾਂ ਖੜੇ ਆ ਦੋਸਤੋ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਹੈ ਜੀ, ਦੁੱਬਲੀ ਬਰਵਾਲਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਐਨੀਮਲ ਜਿਹੜੇ ਹੈਗੇ ਦੋਸਤੋ, ਤੁਹਾਨੂੰ ਅੱਜ ਘੱਟੋ ਘੱਟ ਵੀ 4 ਨਗ ਜਿਹੜੇ ਵਹਿੜਾਂ ਦਿਖਾਵਾਂਗੇ ਤੇ ਇੱਕ ਝੋਟੀ ਹੋਵੇਗੀ, ਇੱਕ ਮੱਝ ਆ ਪ੍ਰੋਪਰ। ਸੂਏ ਸੂਏ ਪਸ਼ੂਆਂ ਦੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲ ਜਾਣੀ ਹੈ। ਜਿਹੜਾ ਪਸ਼ੂ ਸੂਇਆ ਖਾਸ ਤੌਰ ਤੇ ਕਿੰਨੇ ਮਿਲਕ ਤੇ ਆ, ਉਹ ਪੂਰੀ ਗੱਲਬਾਤ ਜਿਹੜੀ ਹੈਗੀ ਆਪਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਨੀ ਹੈਗੀ ਆ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ ਠਾਕ ਜੀ। ਸੋ ਬਾਈ ਹਰਵੇਲ, ਅੱਜ ਨਗ ਆਪਣੇ ਕੋਲ ਆਲਮੋਸਟ ਜਿਹੜੇ ਘੱਟੋ ਘੱਟ 6 ਹੈਗੇ ਆ।
ਹਾਂ ਸੰਧੂ ਸਾਹਿਬ, ਦੋ ਮੱਝਾਂ ਨੇ ਗੱਭਣਾਂ ਤੇ ਚਾਰ ਗਾਵਾਂ ਨੇ, ਜਿਹਦੇ ਵਿੱਚੋਂ ਇੱਕ ਗਾਂ, ਦੋ ਗੱਭਣਾਂ ਨੇ, ਦੋ ਸੂਈਆਂ ਨੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਠੀਕ ਹੈ ਵੀਰ, ਕਰੀਏ ਸਟਾਰਟ। ਪਹਿਲੇ ਨੰਬਰ ਦੀ ਇਹ ਝੋਟੀ ਆਪਾਂ ਜਿਹੜੀ ਦੇਖ ਰਹੇ ਹਾਂ।
ਇਹ ਸੰਧੂ ਸਾਹਿਬ ਝੋਟੀ ਹੈ ਮੋਹਰਾ ਦੀ ਪਿਓਰ।
ਹਾਂਜੀ,
ਤਾਂ ਦੀਵੇ ਦੀ ਮਾਂ ਦਾ ਜਿਹੜਾ ਸੀਗਾ ਹਰਿਆਣੇ ਤੋਂ ਲੈ ਕੇ ਆਏ ਸੀਗੇ, 18 ਪਲੱਸ ਦਾ ਰਿਕਾਰਡ ਸੀਗਾ।
ਠੀਕ ਹੈ। ਹਾਂਜੀ,
ਬਾਕੀ ਖੁਦ ਵੀ ਚੰਗੇ ਸੀਮਨ ਦੀ ਆ ਤੇ ਇੱਕ ਬਹੁਤ ਹੀ ਯਾਨੀ ਕਿ ਇੱਕ ਵਧੀਆ ਕੁਆਲਿਟੀ ਦੀ ਆਪਾਂ ਕਹਿ ਸਕਦੇ ਇਹਨੂੰ ਥਣ ਲੇਵੇ ਵੱਲੋਂ।
ਠੀਕ ਹੈ।
ਤਾਂ ਬਾਈ ਇੱਕ ਚੀਜ਼ ਐਡ ਕਰ ਦਈਏ ਇਹਦੇ ਵਿੱਚ ਆਪਾਂ, ਇਹਦੇ 5 ਥਣ ਲੱਗੇ ਆ।
ਹਾਂਜੀ, ਅੱਛਾ ਜੀ, ਆ ਦਿਖਾਈਏ ਜੀ ਹਾਂਜੀ।
ਇਹ ਤੁਹਾਨੂੰ ਤੁਸੀਂ ਦੇਖ ਸਕਦੇ ਜੋ, ਇਹ ਆ ਵੀ ਸਕਦਾ ਤੇ ਨਹੀਂ ਵੀ ਆ ਸਕਦਾ।
ਅੱਛਾ, ਹਜੇ ਸੂਣਾ ਪਹਿਲਾ ਸੂਆ ਹੀ ਆ, ਚੱਲ ਵੀ ਸਕਦਾ ਤੇ ਹੋ ਸਕਦਾ ਵੀ ਹਨਾ ਨਾ ਵੀ ਚੱਲੇ।
ਹਾਂ, ਪਹਿਲਾ ਸੂਆ ਸੂਣਾ, ਨਹੀਂ ਵੀ ਚੱਲ। ਬਾਕੀ ਸੰਧੂ ਸਾਹਿਬ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੁੰਦੀ, ਜੇ ਆਪਾਂ ਨਹੀਂ ਚਲਾਉਣਾ ਚਾਹੁੰਦੇ ਤਾਂ ਆਪਾਂ ਇਹਦੇ ਤੇ ਇੱਕ ਰਬੜ ਪਾ ਸਕਦੇ ਕੁਝ ਟਾਈਮ ਲਈ, ਤਾਂ ਆਟੋਮੈਟਿਕਲੀ ਜਿਹੜਾ ਜੇ ਥੋੜ੍ਹਾ ਬਹੁਤ ਆਉਂਦਾ ਵੀ ਹੋਵੇ ਤਾਂ ਉਹ ਬੰਦ ਹੋ ਜਾਂਦਾ।
ਠੀਕ ਹੈ ਜੀ। ਹਾਂ, ਮਤਲਬ ਕਿ ਇੱਕ ਨਿਖੜਵੇਂ ਨਹੀਂ, ਬਿਲਕੁਲ ਜੁਆਇੰਟ ਆ ਮਗਰਲੇ ਥਾਂ ਦੇ ਨਾਲ।
ਹਾਂ ਹਾਂ, ਜੁਆਇੰਟ ਆ, ਇਹਦੇ ਨਾਲ ਛੋਟਾ ਜਿਹਾ ਥਣ ਲੱਗਿਆ।
ਹਾਂ, ਬਾਕੀ ਜ਼ਰੂਰ ਜਿਹੜੀ ਦੋਸਤੋ ਇਹ ਚੀਜ਼ ਧਿਆਨ 'ਚ ਰੱਖ ਸਕਦੇ ਹੋ, ਬਿਲਕੁਲ ਕੁੰਡੀ ਝੋਟੀ ਆ, ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ ਤੇ ਮੱਥਾ ਮੁੱਥਾ ਬਹੁਤ ਵਧੀਆ ਹੈਗਾ।
ਬਾਕੀ ਤਿੱਪਣ ਤੁੱਪਣ ਬਹੁਤ ਫੁੱਲ ਕਿਉਂਕਿ ਬਹੁਤ ਸੋਹਣੀ ਆ। ਤਾਂ
ਝੋਟੀ ਆਪ ਜਿਹੜੀ ਹੈਗੀ ਆ ਉਹ ਵੀ ਬਹੁਤ ਖੂਬਸੂਰਤ ਆ, ਪਿੱਠ ਪੁੱਠ ਦੀ ਵਧੀਆ। ਠੀਕ ਹੈ ਜੀ, ਹਾਈਟ ਵੀ ਬਹੁਤ ਸੋਹਣੀ ਆ ਝੋਟੀ ਦੀ। ਪਹਿਲਾ ਸੂਆ ਅੱਗੇ ਸੂਣ ਜਾ ਰਹੀ ਆ ਤੇ ਤਕਰੀਬਨ ਹਜੇ ਸਮਾਂ ਲੈ ਕੇ ਜਾ ਸਕਦੀ ਹੋਰ ਵੀ। ਠੀਕ ਆ, ਆਹ ਦਿਖਾਓ ਜੀ ਮਾੜਾ ਜਿਹਾ, ਰੋਕੀਏ ਮਾੜਾ ਜਿਹਾ। ਠੀਕ ਹੈ ਜੀ।
ਠੀਕ ਆ। ਥੋੜਾ ਜਿਹਾ ਦੋਸਤੋ ਸੰਗਲ ਦੇ ਵਿੱਚ ਝੋਟੀ ਰਹਿੰਦੀ ਸੀਗੀ, ਧਲਿਆਰਾ ਪਾਉਣ ਕਰਕੇ ਔਰ ਜੀ ਕਰਦੀ ਆ, ਠੀਕ ਹੈ ਜੀ। ਬਾਕੀ ਓਵਰਆਲ ਜਿਹੜੀ ਆ ਥਣਾਂ ਦੀ ਵੀਰ ਨੇ ਦੱਸਤੀ ਵੀ ਪੰਜ ਥਣ ਆ, ਠੀਕ ਆ। ਪਹਿਲਾ ਸੂਆ ਦੋਸਤੋ ਝੋਟੀ ਸੂਣੀ ਆ, ਠੀਕ ਆ।
ਪਿੱਛੇ ਦਿਖਾ।
ਤੇ ਇੱਕ ਵਾਰੀ ਬੈਕ ਸਾਈਡ ਤੋਂ ਤੁਸੀਂ ਦੇਖ ਲਓ। ਬਾਕੀ ਜਿਹੜੀ ਥਣ ਹੈਗੇ ਆ ਬੜੇ ਵਧੀਆ ਤਰੀਕੇ ਦੇ ਲੱਗੇ ਹੈਗੇ ਆ, ਵੰਡ ਵੁੰਡ ਪੂਰੀ ਨਾਲ ਜਿਹੜੇ ਥਣ ਲੱਗੇ ਆ, ਠੀਕ ਆ। ਬੈਕ ਸਾਈਡ ਤੋਂ ਤੁਸੀਂ ਵੇਖੋ। ਤੇ ਹਰਵੇਲ ਭਾਈ, ਕਿੰਨਾ ਕੁ ਸਮਾਂ ਕਿੰਨਾ ਕੁ ਲੈ ਜੂ ਹਜੇ ਸਹੀ?
ਸੰਧੂ ਸਾਹਿਬ, ਅਜੇ 10 ਦਿਨ ਖੜਦੀ ਝੋਟੀ।
10 ਕੁ ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਸਮਾਂ ਜਿਹੜਾ ਦੋਸਤੋ 10 ਕੁ ਦਿਨ ਲੈ ਜੂਗੀ।
ਬਾਕੀ ਬਹੁਤ ਸ਼ੌਕੀਨ ਆ ਤੇ ਸੋਹਣੀ ਆ।
ਠੀਕ ਆ, ਠੀਕ ਆ। ਸਿੰਗੋ ਸੁੰਗੋ ਬਹੁਤ ਸੋਹਣੀ ਆ, ਫੇਸ ਦੀ ਕੁਆਲਿਟੀ ਬਹੁਤ ਵਧੀਆ ਤੇ ਝੋਟੀ ਬਹੁਤ ਚੰਗੀ ਹੈਗੀ ਆ, ਠੀਕ ਆ।
ਨਿੱਕੀ ਸਿੰਗੀ ਲੱਗੀ ਆ, ਸ਼ੌਕੀਨੀ ਬਹੁਤ ਜ਼ਿਆਦਾ।
ਤੇ ਇਹਦਾ ਵੀਰ ਹਰਵੇਲ ਕਿੰਨਾ ਲੈ ਦੇ ਵੀਰ ਕੀਤਾ?
ਹਾਂ ਸੰਧੂ ਸਾਹਿਬ ਜੀ, ਇਹਦਾ 65,500 ਰੁਪਇਆ ਰੇਟ ਆ, ਉਹਦੇ 'ਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, 65,500 ਜਿਹੜਾ ਦੋਸਤੋ ਵੀਰ ਨੇ ਡਿਮਾਂਡ ਆ, ਬਾਕੀ ਥੋੜੀ ਬਹੁਤੀ ਗੁੰਜਾਇਸ਼ ਹੋ ਜਾਊਗੀ ਮੌਕੇ ਤੇ। ਝੋਟੀ ਪਿਆਰੀ ਆ, ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਾਕੀ ਤਿੱਪਣ ਠੀਕ ਹੈ, ਵਧੀਆ ਵੈਸੇ।
ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਬਾਕੀ ਸੰਧੂ ਪੋਲੀ ਵੀ ਨਿਕਲੂਗੀ ਇੱਕ ਨੰਬਰ।
ਹਾਂਜੀ।
ਬਾਕੀ ਚੱਡੇ ਦੀ ਕੁਆਲਿਟੀ ਪਿੱਛੋਂ ਤੁਸੀਂ ਦਿਖਾਓ ਇੱਕ। ਚੰਗਾ ਦੁੱਧ ਪਾਉਣ ਦੀ ਸੰਭਾਵਨਾ ਝੋਟੀ ਦੀ। ਦੇਖੋ ਲਾਲੀ ਦੇ ਵਿੱਚ ਲੇਵਾ।
ਠੀਕ ਆ,
ਬਹੁਤ ਚੰਗੀ।
ਠੀਕ ਆ, ਵਧੀਆ ਝੋਟੀ ਆ ਦੋਸਤੋ। ਇਸ ਤੋਂ ਬਾਅਦ ਇੱਕ ਹੋਰ ਮੱਝ ਆ ਵੀਰ ਦੇ ਕੋਲ, ਠੀਕ ਆ ਜੀ।
ਇਹ ਸੰਧੂ ਜੀ ਤੀਜੇ ਸੂਏ ਝੋਟੀ ਸੂਗੀ ਆ ਜਿਹੜੀ
ਮੱਥਾ ਬੱਲਾ ਪ੍ਰੋਪਰ ਆਪਾਂ ਇਨਫੋਰਮੇਸ਼ਨ ਲੈਂਦੇ ਆ। ਹਾਂਜੀ। ਤੇ ਸੂਆ ਤੀਜਾ ਸੂਣਾ ਜੀ?
ਤੀਜਾ ਸੂਆ ਸੂਣਾ ਇਹਨੇ।
ਠੀਕ ਆ। ਦਿਨ ਹਜੇ ਕਿੰਨੇ ਕੁ ਲੈ ਕੇ ਜਾਂਦੀ ਹੈ ਜੀ?
ਆ ਦੇ ਸੰਧੂ ਸਾਹਿਬ, ਮੇਰੇ ਹਿਸਾਬ ਨਾਲ ਕੋਈ ਹਫਤਾ ਖੰਡ ਖੜੂਗੀ ਹਜੇ। ਤੇ ਬਾਕੀ ਜਿਹੜੀ ਇਹਦੀ ਮਿਲਕ ਕਪੈਸਿਟੀ ਹੈ ਕੋਈ 13-14 ਲੀਟਰ ਦੀ ਰਹੂਗੀ।
ਠੀਕ ਹੈ ਜੀ,
ਤੇ ਨੀਲੀ ਦਾ ਪੱਖ ਰੱਖਦੀ ਪੂਰਾ।
ਬਿਲਕੁਲ।
ਤੇ ਹਾਂਜੀ, ਤੁਸੀਂ ਹਵਾਨੇ ਤੇ ਦਿਖਾ ਸਕਦੇ ਹੋ।
ਝੋਟੀ ਚੰਗੀ ਆ ਦੋਸਤੋ, ਤਕਰੀਬਨ ਹਵਾਨੇ ਵਾਲੇ ਪਾਸੇ ਇੱਕ ਵਾਰੀ ਦਿਖਾ ਦਿੰਦੇ ਆ, ਬਾਕੀ ਬਾਹਰ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਤੋਰ ਕੇ ਦਿਖਾਉਣੇ ਆ, ਠੀਕ ਹੈ ਜੀ। ਪਿੱਠ ਪੁੱਠੇ ਤੋਂ ਝੋਟੀ ਵੇਖੋਗੇ ਚੌੜੀ ਬਹੁਤ ਆ। ਹਵਾਨਾ ਜਿਹੜਾ ਦੋਸਤੋ ਡਬਲ ਹਵਾਨਾ ਬਣਾਉਣਾ ਇਹਨੇ ਤਕਰੀਬਨ। ਬਾਕੀ ਮਿਲਕਿੰਗ ਜਿਹੜੀ ਆ ਦੋਸਤੋ ਤਕਰੀਬਨ ਜੇਕਰ 12 ਲੀਟਰ ਦੀ ਵੀ ਕਰਾ ਦੇ, ਪਰ ਪਲੱਸ ਵੀ ਤੁਸੀਂ ਚੁਆਈ ਕਰੋਗੇ ਤੇ ਆਪਣੀ ਸੇਵਾ ਤੇ ਕਰੋਗੇ। ਤੇ ਵੈਸੇ ਜਿਹੜੀ ਆ ਮੱਝ ਤਕਰੀਬਨ ਦੁੱਧ ਵਾਲੀ ਆ। ਤੇ ਦਿਨ ਬਾਈ ਕਿੰਨੇ ਕੁ ਜਾਂਦੀ ਆ ਜੇ?
ਹਫਤਾ ਇੱਕ ਖੜਦੀ।
ਠੀਕ ਹੈ, ਆ ਕਰੋ ਚੈੱਕ ਜੀ,
ਲੇਵਾ ਲੂਆ ਬਹੁਤ ਵਧੀਆ ਬਾਈ।
ਰੋਕ ਲਓ ਜੀ ਇੱਕ ਮਿੰਟ।
ਬਾਕੀ ਹਵਾਨੇ ਤੇ ਡੱਬਾ ਪਰਲੀ ਸਾਈਡ ਤੇ ਵੀ, ਥੱਲੇ ਵੀ।
ਹਾਂਜੀ, ਆ ਰੋਕ ਲਓ ਜੀ।
ਚੰਗਾ ਤੋਰਾ ਮਾਈ ਦਾ,
ਠੀਕ ਆ। ਆਲਮੋਸਟ ਮੱਝ ਬਹੁਤ ਵਧੀਆ ਖੂਬਸੂਰਤ ਆ, ਉੱਚਾ ਕੱਦ ਕਾਠ ਆ ਦੋਸਤੋ, ਨਾਰਮਲੀ ਤੁਹਾਨੂੰ ਸਮਝ ਆ ਜਾਣੀ ਆ, ਠੀਕ ਆ ਜੀ।
ਚੰਗੇ ਪਿੱਠ ਪੁੜੇ ਦੀ ਮਾਲਕ।
ਵੱਡੇ ਕੱਦ ਕਾਠ ਦੇ ਵਿੱਚ ਚਾਰ ਚਾਰ ਚਫੇਰਿਓਂ ਆਪਾਂ ਤੁਹਾਨੂੰ ਦਿਖਾ ਦੇਣੀ ਆ। ਕਰੋ ਚੈੱਕ ਜੀ, ਠੀਕ ਆ। ਮਾਰਕਿੰਗ ਜਿਹੜੀ ਹੈਗੀ ਆ ਹਵਾਨੇ ਤੇ ਤੁਸੀਂ ਵੇਖ ਰਹੇ ਹੋ, ਠੀਕ ਹੈ ਜੀ। ਮਗਰਲੇ ਪੈਰਾਂ ਤੇ ਜਵਾਬ ਆ।
ਬਈ ਸੰਧੂ ਸਾਹਿਬ, ਜਿਹੜੇ ਹਿਸਾਬ ਨਾਲ ਲੇਵਾ ਨਾ ਇਹਦਾ ਜਾਂ ਕੁਆਲਿਟੀ ਆ, ਚਮੜੀ ਚਮੜੀ ਚੰਗੀ ਪਤਲੀ ਜਿਹੀ ਆ, ਦੇਖ ਸਕਦੇ ਤੁਸੀਂ, ਬਹੁਤ ਜ਼ਿਆਦਾ ਦੇਖ ਹਨਾ, ਜਿੱਥੇ ਮਰਜ਼ੀ ਖਿੱਚ ਕੇ ਲੈ ਜਾਓ।
ਦੇਖੋ ਜੀ ਕਿੱਡੀ ਹੈ ਨਾ, ਬਿਲਕੁਲ ਬਰੀਕ ਚਮੜੀ ਹੈ। ਹਾਂ,
ਤਾਂ ਦੁੱਧ ਪੂਰੀ ਦੁੱਧ ਵਾਲੀ ਮੱਝ ਚੰਗਾ ਪਾਊਗੀ।
ਦੁੱਧ ਵਾਲੀ ਜਿਹੜੀ ਮੱਝ ਆ ਵੀ ਬਿਲਕੁਲ ਦੁੱਧ ਚੰਗਾ ਪਾਊਗੀ। ਤੇ ਇਹਦੀ ਕੀ ਵੀਰ ਜੀ ਮੁੱਲ ਕਿੰਨਾ?
ਇਹਦਾ ਸੰਧੂ ਸਾਹਿਬ ਜੀ 77,500 ਚੋਂ ਮਾਨਤਾਨ ਕਰਾਂਗੇ।
77.5 ਦੇ ਵਿੱਚੋਂ।
ਹਾਂਜੀ,
ਠੀਕ ਆ, 77.5 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਏਗਾ ਇਸ ਮੱਝ ਦਾ।
ਬਾਕੀ ਸੰਧੂ ਸਾਹਿਬ ਦੁੱਧ ਪਤਾ ਨਹੀਂ 14 14.5 ਤੱਕ 15 ਤੱਕ ਵੀ ਚਵਾ ਦੇ, ਜਿੱਥੋਂ ਤੱਕ ਮੇਰਾ ਅੰਦਾਜ਼ਾ।
ਠੀਕ ਆ, ਬਿਲਕੁਲ ਜੀ।
ਬਹੁਤ ਸੋਹਣਾ ਥਣ।
ਠੀਕ ਆ ਜੀ, ਥਣ ਥੁਣ ਦੀ ਜਿਹੜੀ ਆ ਦੋਸਤੋ ਤੁਸੀਂ ਸ਼ੇਪ ਵੇਖ ਲਓ, ਵਿੱਥਾਂ ਵਿਰਲਾ ਵੇਖ ਲਓ, ਬਹੁਤ ਵਧੀਆ ਚੰਗੀ ਸਪੇਸ ਤੇ ਥਣ ਆ।
ਬਾਕੀ ਤੁਸੀਂ
ਠੀਕ ਆ, ਵਧੀਆ ਕੁਆਲਿਟੀ ਆ।
ਉੱਪਰੋਂ ਦੇਖੋ, ਬਾਡੀ ਚੰਗੀ ਦੇਖ ਸਕਦੇ ਤੁਸੀਂ, ਚੰਗੇ ਪਿੱਠ ਪਾਉਣੀ ਆ।
ਇਸ ਤੋਂ ਬਾਅਦ ਠੀਕ ਹੈ ਜੀ, ਓਵਰਆਲ ਜਿਹੜੀ ਹੈ ਦੋਸਤੋ ਮੱਝ ਬਹੁਤ ਖੂਬਸੂਰਤ ਆ। ਠੀਕ ਆ, 77,500 ਦੇ ਵਿੱਚੋਂ ਜਿਹੜਾ ਮਾਨਤਾਨ ਆ ਛੋਟ ਆ ਉਹ ਹੋ ਜਾਏਗੀ। ਠੀਕ ਆ ਜੀ, ਇਸ ਤੋਂ ਬਾਅਦ ਜਿਹੜੀਆਂ ਵਹਿੜਾਂ ਸਟਾਰਟ ਹੋ ਜਾਣੀਆਂ ਦੋਸਤੋ, ਵਹਿੜ ਇਸ ਤੋਂ ਬਾਅਦ ਜਰਸੀ ਆਪਾਂ ਤੁਹਾਨੂੰ ਸੌਰੀ ਆਪਾਂ ਸਾਹੀਵਾਲ ਦੇ ਵਿੱਚ ਵਹਿੜ ਆ ਵੀਰ ਦੇ ਕੋਲ, ਉਹ ਵਿਖਾਉਣੀ ਆ।
ਸੰਧੂ ਸਾਹਿਬ, ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਦੀ ਚੁਆਈ ਵਿਖਾ ਦਈਏ।
ਬਿਲਕੁਲ ਜੀ, ਵੀਡੀਓ ਲੰਬੀ ਹੋ ਜਾਂਦੀ ਆ ਬਾਈ, ਥੋੜਾ ਜਿਹਾ ਹੋਰ ਤਾਂ ਗੱਲ ਕੋਈ ਨਹੀਂ ਗੀ।
ਤੇ ਸੰਧੂ ਸਾਹਿਬ ਵੈਸੇ ਤਾਂ 18 ਪਲੱਸ, ਹਾਂ ਕੋਈ ਨਹੀਂ, ਕੋਈ ਗੱਲ ਨਹੀਂ, ਬਾਕੀ ਆਪਾਂ ਭੈਣ ਭਰਾ ਕੋਈ ਆਊਗਾ ਆਪਾਂ ਵੈਸੇ ਚੁਆਈ ਦਿਖਾ ਦਾਂਗੇ ਇਹਦੀ।
ਬਿਲਕੁਲ ਜੀ।
ਤਾਂ ਵੀਡੀਓ ਲੰਬੀ ਹੋਣ ਕਾਰਨ ਫਿਰ ਔਖਾ ਹੋ ਜਾਂਦਾ ਕੰਮ।
ਆ ਲਓ ਜੀ, ਠੀਕ ਆ, ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ।
ਖੋਲ ਕੇ ਦਿਖਾਓ ਵੈਸੇ ਜੀ।
ਸਾਹੀਵਾਲ ਦੇ ਵਿੱਚ ਵਹਿੜ ਆ ਦੋਸਤੋ। ਠੀਕ ਆ, ਤੇ ਤਕਰੀਬਨ ਹੁਣ 14 ਕਿਤੇ ਚੱਲ ਰਹੀ ਹੈ ਵੀਰ ਕਿ ਜ਼ਿਆਦਾ ਦੁੱਧ ਆ?
ਵੀਰ ਜੀ 14 ਤੇ ਚੱਲ ਰਹੀ ਹੈ ਇਸ ਟਾਈਮ, ਬਾਕੀ 18 ਪਲੱਸ ਚਵਾ ਦੂਗੀ ਜੇ ਆਪਾਂ ਚੰਗੀ ਸਾਂਭ ਕਰੀਏ ਤਾਂ।
ਠੀਕ ਆ, ਠੀਕ ਆ ਜੀ।
ਹਾਂਜੀ, ਥੋੜਾ
ਆ ਲੰਗਾਉਂਦੀ ਹੈ ਥੋੜਾ ਜਿਹਾ ਪਿਛਲੇ ਪੈਰ ਤੋਂ ਪੱਕੀ।
ਇਹ ਬਾਈ ਪੱਕੀ ਜਗ੍ਹਾ ਦਾ ਕਰਕੇ ਥੋੜਾ ਕਰਦੀ ਆ, ਆਹ ਕੱਚੀ ਜਗ੍ਹਾ ਆ ਗਈ ਆ, ਉਹ ਦੇਖੋ ਠੀਕ ਹੋ ਹਨਾ, ਕੋਈ ਉਹ ਨਹੀਂ, ਪੈਰ 'ਚ ਕੁਛ ਨਹੀਂ ਜਿਵੇਂ ਲੱਗਿਆ ਲੱਗਦਾ ਵੇਖਣ ਵਾਲਾ।
ਠੀਕ ਹੈ ਜੀ, ਬਿਲਕੁਲ ਜੀ। ਲਓ ਵੀ ਦੋਸਤੋ, ਠੀਕ ਆ, ਟਾਈਮ ਜ਼ਰੂਰ ਨੋਟ ਕਰ ਲਓ, 5:30 ਵਜੇ ਦਾ ਸਮਾਂ ਹੈ ਤੇ ਆਪਦੀ ਦੋ ਟਾਈਮ ਦੀ ਚੁਆਈ ਕਰ ਸਕਦੇ ਹੋ ਤੁਸੀਂ।
ਲੈ
ਵਹਿੜ ਬਹੁਤ ਖੂਬਸੂਰਤ ਆ, ਪਿਓਰਿਟੀ ਵਿੱਚ ਪੂਰੀ ਹੈਗੀ ਹੈ ਸਾਹੀਵਾਲ ਦੇ ਅੰਗ ਦੇ ਵਿੱਚ।
ਬਾਕੀ ਸੰਧੂ ਸਾਹਿਬ ਇਹਦਾ ਜਿਹੜਾ ਦੁੱਧ ਆ buffalo ਦੇ ਵਿੱਚ ਮੱਝਾਂ 'ਚ ਜਾਂਦਾ ਵਾ, ਜੇ ਆਪਾਂ ਗਾਵਾਂ ਦੇ ਵਿੱਚ ਪਾ ਕੇ ਕਰਦੇ ਆ ਤੇ ਇਹਦੀ ਫੈਟ ਅਪ ਹੋ ਜਾਂਦੀ ਆ, ਆਪਾਂ ਨੂੰ 4-5 ਦਾ ਹੀ ਰੇਟ ਮਿਲਦਾ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਆ ਦੋਸਤੋ, ਵੀਰ ਕਹਿੰਦਾ ਵੀ ਤਕਰੀਬਨ ਮੱਝਾਂ ਦੇ ਵਿੱਚ ਜਿਹੜਾ ਰੇਟ ਲੱਗਦਾ ਇਸ ਦੇ ਦੁੱਧ ਦਾ। ਠੀਕ ਆ, ਨਾਰਮਲੀ ਸਾਰੇ ਵੀਰਾਂ ਨੂੰ ਪਤਾ ਹੈਗਾ, ਜੇਕਰ ਆਪਾਂ ਕੰਪੇਅਰ ਕਰਦੇ ਹਾਂ HF ਵਹਿੜਾਂ ਨੂੰ ਤੇ ਦੁੱਧ ਪਤਲਾ ਉਹਨਾਂ ਦਾ ਹੁੰਦਾ, ਤਕਰੀਬਨ ਇਸ ਦਾ ਦੁੱਧ ਬਹੁਤ ਸੰਘਣਾ ਹੁੰਦਾ, ਜਿਵੇਂ ਕਿ ਜਰਸੀ ਦੇ ਵਿੱਚ ਆਪਾਂ ਦੇਖੀਏ ਤੇ ਸਾਹੀਵਾਲ ਦੇ ਵਿੱਚ ਦੇਖੀਏ।
ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦਾ, ਥੋੜਾ ਪੱਕੀ ਜਗ੍ਹਾ ਦਾ
ਠੀਕ ਆ, ਬਹੁਤ ਪਿਆਰੀ ਵਹਿੜ ਆ ਦੋਸਤੋ, ਬਿਲਕੁਲ ਰਾਜੀ ਆ, ਵਜਨ ਵਾਲੀ ਆ ਤੇ ਰੰਗ ਵੀ ਜਿਹੜਾ ਦੋਸਤੋ ਅਜੀਬ ਜਿਹਾ।
ਪਿੱਛੇ ਚੰਗੇ ਇੰਪੋਰਟੈਂਟ ਸੀਮਨ ਦੀ ਬੱਚੀ ਹੈ ਇਹਦੇ ਮਗਰ।
ਆਹ ਵੱਛੀ ਆ ਗਈ ਨਾ ਮਗਰ ਜੀ।
ਹਾਂਜੀ ਬਿਲਕੁਲ, ਆਪਾਂ ਸ਼ੌਂਕ ਨਾਲ ਸਾਂਭੀ ਆ ਤੇ ਆਪਣੇ ਕੋਲ ਘਰੇ ਸੀਗੀ।
ਠੀਕ ਹੈ ਜੀ, ਵੱਛੀ ਵੀ ਜਿਹੜੀ ਦੋਸਤੋ ਹੈਗੀ ਆ ਬਹੁਤ ਖੂਬਸੂਰਤ ਆ, ਠੀਕ ਆ ਜੀ, ਬਿਲਕੁਲ ਪਿਓਰਿਟੀ ਦੇ ਵਿੱਚ ਵੱਛੀ ਆ।
ਚਰੀ ਆਪ ਦੇ।
ਤੇ ਬੈੜ ਵੀ ਜਿਹੜੀ ਆ ਦੋਸਤੋ ਬਿਲਕੁਲ 14 ਜਿਹੜਾ ਦੋਸਤੋ ਤਕਰੀਬਨ 20 ਦੇ ਬਰਾਬਰ ਦੁੱਧ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਵਧੀਆ ਸੰਘਣੇ ਦੁੱਧ ਵਾਲੀ ਜਿਹੜੀ ਹੈਗੀ ਦੋਸਤੋ ਇਸ ਦੀ ਜਿਹੜੀ ਗੁਣਵੰਤਾ ਹੈਗੀ ਆ। ਤੇ ਬਾਈ ਹਰਵੇਲ ਇਹਦਾ ਮੁੱਲ ਕਿੰਨਾ ਕੀਤਾ ਫਿਰ?
ਇਹਦਾ ਸੰਧੂ ਸਾਹਿਬ 52,000 ਚੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
52 ਦੇ ਵਿੱਚੋਂ, 52 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ। ਅੱਗੇ ਨੈਕਸਟ ਜਿਹੜੀ ਵੈੜ ਹੈਗੀ ਆ ਇਹ ਵੀ ਸੂਈ ਆ, ਪ੍ਰੋਪਰ ਪੁੱਛ ਲੈਨੇ ਆ। ਤੇ ਬਾਹਰ ਬਾਈ ਕੱਢ ਲਈਏ ਇਹਨੂੰ, ਦਿਖਾ ਦਈਏ।
ਇਹ ਸੰਧੂ ਸਾਹਿਬ ਕੱਲ ਸੂਈ ਆ ਇਹ।
ਅੱਛਾ ਜੀ, ਠੀਕ ਹੈ ਜੀ।
ਇਹ ਗਿਰ ਦੀ ਵੱਛੀ ਆ,
ਸੋ ਦੋਸਤੋ ਬਿਲਕੁਲ ਸਕਰੀਨ ਤੇ ਜਿਹੜੀ ਤੁਸੀਂ ਵੈੜ ਇਹ ਦੇਖ ਰਹੇ ਹੋ ਇਹ ਤਾਜੀ ਸੂਈ ਆ, ਠੀਕ ਹੈ ਜੀ। ਆਪ ਵੀ ਵੱਛੀ ਆ ਤੇ ਮਗਰ ਬਾਈ ਇਹਦੇ ਕੀ ਹੈ?
ਮਗਰ ਜਰਸੀ ਦੀ ਵੱਛੀ ਆ ਜੀ।
ਮਗਰ ਜਰਸੀ ਦੇ ਵਿੱਚ, ਜਰਸੀ ਅੰਗ ਦੇ ਵਿੱਚ ਵੱਛੀ ਆ ਤੇ ਆ, ਠੀਕ ਹੈ ਜੀ, ਵੱਛੀ ਇਹਦੇ ਮਗਰ ਜਿਹੜੀ ਜਰਸੀ ਦੇ ਵਿੱਚ ਵੱਛੀ ਆ। ਤੇ ਹੁਣ ਬੌਲਾ ਬਾਈ ਚੱਲ ਰਿਹਾ ਕਿੰਨਾ ਕੁ?
ਮਤਲਬ ਹੁਣ ਇਹਦੇ ਥੱਲੇ ਕੋਈ 9 ਦੇ ਲਗਭਗ ਜਿਹੜਾ ਬੌਲਾ ਚੱਲ ਰਿਹਾ ਵਾ, ਕਰੀਬ 14-15 ਵੱਛੀ ਦੁੱਧ ਚਵਾ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ,
9 ਦੇ ਕਰੀਬ ਬਿਲਕੁਲ ਜਿਹੜਾ ਬੌਲਾ ਰੈਡੀ ਆ ਦੋਸਤੋ। ਤੇ ਵੀਰਾਂ ਦਾ ਵੀ 14-15 ਜਿਹੜਾ ਦੁੱਧ ਚਵਾਉਣਾ ਚਾਹੀਦਾ ਇਸ ਬੈੜ ਨੂੰ, ਠੀਕ ਆ। ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਵਿੱਥਾਂ ਵਿਰਲਾਂ ਸੋਹਣੀਆਂ ਨੇ, ਥਣ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ।
ਲੇਵਾ ਥੋੜਾ ਉਹ ਬੱਚੇ ਦਾ ਕਰਕੇ ਥੋੜਾ ਕਰ ਦੇਗਾ। ਲੈ
ਠੀਕ ਹੈ ਜੀ, ਲੈ ਚਲੋ ਜੀ।
ਵੱਛੀ ਨਾਲ ਚੁੱਕ ਲਿਆਉਂਦਾ ਥੋੜਾ ਬੱਚੇ ਦਾ ਕਰਕੇ ਕਰਦੀ।
ਠੀਕ ਆ, ਬੈੜ ਚੰਗੀ ਹੈ ਦੋਸਤੋ, ਠੀਕ ਆ। ਬਾਕੀ ਵੀਰ ਹਰਵੇਲ ਕਿੰਨਾ ਕੁ ਮੁੱਲ ਵੀਰ ਜੀ ਦਾ ਰੱਖਿਆ ਹੈਗਾ?
ਮੁੱਲ ਸੰਧੂ ਸਾਹਿਬ ਇਹਦਾ ਲੈਣ ਦੇਣ 38,500 ਰੁਪਏ।
38,500।
ਬਿਲਕੁਲ 500 ਰੁਪਇਆ ਛੋੜ ਹੋਊਗਾ ਇਹਦਾ।
38,500 ਦਾ ਦੋਸਤੋ, 38,500 ਦੇ ਵਿੱਚੋਂ 500 ਜਿਹੜੀ ਵੀਰਾਂ ਦਾ ਵੀ ਛੋਟ ਹੋ ਜਾਏਗਾ, ਠੀਕ ਹੈ, ਮਾਨਤਾਨ। ਬੈੜ ਚੰਗੀ ਹੈ ਦੋਸਤੋ, ਵੈੜਾਂ ਆਲਮੋਸਟ ਜਿੰਨੀਆਂ ਵੀ ਹੁੰਦੀਆਂ ਸਾਰੀਆਂ ਚੰਗੀਆਂ ਨੇ। ਇੱਕ ਨਰਕ ਪਰਖ ਜਿਹੜਾ ਵੀਰ ਆਪਣੀ ਬਿਲਕੁਲ ਜਿਹੜੀ ਹੈਗਾ ਜਿੰਨੀ ਵੀ ਸੋਚ ਸਮਝ ਆ ਵੀਰ ਪੂਰੀ ਕਰਕੇ ਲੈ ਕੇ ਆਉਂਦਾ। ਅੱਗੋਂ ਤੁਸੀਂ ਵੀ ਇਸ ਕਿੱਲੇ ਤੋਂ ਮਾਲ ਲੈ ਕੇ ਜਾਣਾ ਦੋਸਤੋ, ਤਸੱਲੀ ਆਪਦੀ ਬੇਸ਼ੱਕ 2 ਟਾਈਮ 3 ਟਾਈਮ ਦੀ ਜ਼ਰੂਰ ਕਰਕੇ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਤੇ ਅਗਲੀ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ ਤੇ ਹਾਂਜੀ
ਸੰਧੂ ਸਾਹਿਬ ਇਹ ਪਿਓਰ HF ਆ, ਤਾਂ ਬਲੈਕ ਦੇ ਵਿੱਚ ਆ ਗਈ।
ਜੀ, ਇਹ ਬਾਈ ਤਿਆਰੀ 'ਚ ਹੈ ਨਾ?
ਹਾਂਜੀ, ਇਹ ਤਿਆਰੀ ਦੇ ਵਿੱਚ ਆ, ਬਹੁਤ ਚੰਗੀ ਹੈ ਸੰਧੂ ਸਾਹਿਬ।
ਇਹ ਸੂਈ ਹੈ ਕਿ ਤਿਆਰੀ ਦੇ ਵਿੱਚ ਜੀ? ਠੀਕ ਹੈ ਜੀ,
ਇਹ 20 ਪਲੱਸ ਦੀ ਜਿਹੜੀ ਕਪੈਸਿਟੀ ਹੈ ਜੀ।
ਠੀਕ ਹੈ ਜੀ।
ਹਾਂਜੀ,
20 ਪਲੱਸ ਦੀ ਜਿਹੜੀ ਦੋਸਤੋ ਕੰਪੈਸਿਟੀ ਆ। ਸੈਕਿੰਡ ਸੂਆ ਸੂਣਾ ਜੀ ਨੇ, ਸੈਕਿੰਡ ਟਾਈਮਰ ਆ ਦੋਸਤੋ, ਸੂਣ ਦੇ ਵਿੱਚ ਬਿਲਕੁਲ ਰੈਡੀ ਆ। ਹਵਾਨੇ ਦਾ ਬਣਾ ਥਣਾ ਜਿਹੜਾ ਦੱਸਣ ਡਿਆ ਵੀ ਕੁਝ ਕੁ ਇੱਕ ਦੋ ਚੌਂ ਦਿਨਾਂ, ਦੋ ਤਿੰਨਾਂ ਦਿਨਾਂ ਤੱਕ ਵੀ ਜਿਹੜੀ ਸੂ ਸਕਦੀ ਹੈ, 2 ਘੰਟਿਆਂ ਤੱਕ ਵੀ ਸੂ ਸਕਦੀ ਹੈ, ਠੀਕ ਹੈ ਜੀ। ਤੇ ਆ ਕਰੋ ਚੈੱਕ।
ਬਹੁਤ ਚੰਗੀ ਬਾਈ, ਜਿੰਨੀ ਵੀ ਆਪਾਂ ਚੰਗੀ ਕਹਿ ਲਈਏ ਉਨੀ ਥੋੜੀ।
ਸੰਧੂ ਸਾਹਿਬ,
ਹਵਾਨੇ ਦੀ ਦਿੱਖ ਬਹੁਤ ਖੂਬਸੂਰਤ ਆ ਤੇ ਜੇਕਰ ਦੋਸਤੋ 20 ਪਲੱਸ ਕਿਹਾ ਤੇ ਕਿਸੇ ਗੱਲ ਨੂੰ ਵੀਰ ਨੇ ਕਿਹਾ ਹੋਵੇਗਾ ਤਕਰੀਬਨ।
ਬਾਕੀ ਸੰਧੂ ਸਾਹਿਬ, ਚਲੋ ਉਹਨਾਂ ਦੇ ਮੁਤਾਬਕ ਜਿਹੜੇ ਇਹਦੇ ਓਨਰ ਸੀ, ਮਾਲਕ ਸੀ, ਉਹਨਾਂ 25 ਦੀ ਆਪਾਂ ਨੂੰ ਗਰੰਟੀ ਦਿੱਤੀ, ਪਰ ਆਪਾਂ ਜਿਹੜਾ ਆਪਣਾ ਆਈਡੀਆ ਵਾ 20 ਤੋਂ ਬਾਹਰ ਚੱਲੂਗਾ।
ਠੀਕ ਹੈ ਜੀ, 20 ਤੋਂ ਬਾਹਰ ਵੀਰਾਂ ਦਾ ਵੀ ਚੱਲੂਗੀ। ਸੈਕੰਡ ਸੂਆ ਦੋਸਤੋ ਸੂਣ ਦੇ ਵਿੱਚ ਬਿਲਕੁਲ ਰੈਡੀ ਆ। ਠੀਕ ਆ, ਵੈੜ ਦੀ ਫੇਸ ਦੀ ਕੁਆਲਿਟੀ ਦੇਖ ਲਓ ਇੱਕ ਵਾਰੀ ਬਾਈ, ਫਿਰ ਘੁਮਾ ਦੇ ਮਾੜਾ ਜਿਹਾ।
ਬਹੁਤ ਵਧੀਆ।
ਆਹ ਦੇਖੋ ਜੀ, ਠੀਕ ਆ, ਚਾਰੇ ਥਣ ਵਿੱਥਾ ਵਿਰਲਾ ਜਿਹੜਾ ਗੈਪ ਅੰਤਰ ਆ ਦੋਸਤੋ ਤੁਹਾਨੂੰ ਸਮਝ ਆ ਜਾਣਾ। ਠੀਕ ਹੈ ਜੀ, ਲੇਵਾ ਹਜੇ ਵੀ ਥੋੜਾ ਜਿਹਾ ਦੋਸਤੋ ਲੜ ਹੈਗੇ ਆ, ਢਿੱਲ ਹੈਗੀ ਆ, ਹਾਂ ਸੂੰਦੀ ਨਹੀਂ ਹਜੇ।
ਨਹੀਂ, ਹਜੇ ਨਹੀਂ ਸੂੰਦੀ ਬਾਈ। ਹਾਂ,
ਹਾਂ, ਤੇ ਤਕਰੀਬਨ ਜਿਹੜਾ ਦੋਸਤੋ ਵੈੜ ਤੋਂ ਲੇਵਾ ਲੈ ਕੇ ਤੁਰਨਾ, ਜਿਹੜਾ ਤੁਰਨਾ ਨਾ ਕਹਿ ਲਓ ਵੀ ਉਹ ਔਖਾ ਹੋ ਜਾਊਗਾ। ਬਿਲਕੁਲ ਵੇਖੋ ਪੱਟਾਂ ਦੇ ਸੰਨ ਦੇ ਵਿੱਚ ਲੇਵਾ, ਕੋਈ ਢਲਕਮਾ ਲੇਵਾ ਨਹੀਂ।
ਬਾਕੀ ਸੰਧੂ ਬਰੀਡ ਬਹੁਤ ਜ਼ਿਆਦੀ ਆ, ਦੇਖ ਸਕਦੇ ਤੁਸੀਂ, ਬਰੀਡ ਵਾਈਜ਼ ਤਾਂ ਇੰਨੀ ਕੁ ਜ਼ਿਆਦਾ ਨਾ ਲੋੜ ਤੋਂ ਵੱਧ,
ਠੀਕ ਹੈ ਜੀ, ਆਹ ਜਿਹੜੀ ਦੋਸਤੋ ਪਿੱਠ ਪੁੱਠ ਤੋਂ ਤੁਸੀਂ ਵੇਖੋ। ਠੀਕ ਹੈ,
ਕਿਉਂਕਿ ਸੰਧੂ ਸਾਹਿਬ ਜਿਹੜੀਆਂ ਬਰੀਡਾਂ ਹੁੰਦੀਆਂ ਤੇ ਇਸੇ ਤਰ੍ਹਾਂ ਦੀ ਇਹਨਾਂ ਦੀ ਬਣਤਰ ਹੁੰਦੀ ਹੈ। ਬਾਕੀ ਦੁੱਧ 'ਚ ਆਪਾਂ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਨਾ ਦੇ।
ਬਿਲਕੁਲ ਜੀ। ਤੋਰੋ ਜੀ,
ਚਲੋ,
ਨਗ ਵਾਧੂ ਆ ਦੋਸਤੋ। ਠੀਕ ਹੈ ਜੀ, ਚੁਆਇਸ ਤੁਹਾਡੀ ਆਪਣੀ ਆ। ਐਨੀਮਲ ਬਹੁਤ ਹੁੰਦੇ ਆ ਐਵਰੀ ਟਾਈਮ, ਕਿਸੇ ਟਾਈਮ ਵੀ ਤੁਸੀਂ ਆ ਜਾਓਗੇ, ਪਸ਼ੂ ਤੁਹਾਨੂੰ ਘੱਟੋ ਘੱਟ 5 ਤੋਂ 4 ਪਸ਼ੂ, 5 ਤੋਂ 6 ਪਸ਼ੂ ਆ ਜਿਹੜੇ ਨਾਰਮਲੀ ਡੇਲੀ ਰੂਟੀਨ ਦੇ ਵਿੱਚ ਵੇਖਣ ਦੇ ਵਿੱਚ ਮਿਲਣਗੇ। ਠੀਕ ਆ, ਠੀਕ ਆ। ਤੇ ਵੀਰ ਹਰਵੇਲ ਸਿੰਘ ਇਹਦਾ ਮੁੱਲ ਵੀ ਜ਼ਰੂਰ ਦੱਸ ਦਈਏ ਬੈਠ ਦਾ ਜੀ।
ਇਹਦਾ ਸੰਧੂ ਸਾਹਿਬ ਮੁੱਲ 52,000 ਰੁਪਇਆ, ਉਹ 'ਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊ।
ਹਾਂਜੀ, 52 ਦੇ ਵਿੱਚੋਂ ਜੀ।
ਹਾਂਜੀ,
ਠੀਕ ਆ, 52 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ।
ਬਾਕੀ ਸੰਧੂ ਸਾਹਿਬ ਵੇਚਣ ਨੂੰ ਭਾਵੇਂ ਆਪਾਂ ਮਾਰਕੀਟ ਦੇ ਹਿਸਾਬ ਨਾਲ 65,000 ਦੀ ਵੱਛੀ ਹੈ, ਆਪਾਂ ਨੂੰ ਜਾਇਜ਼ ਆ, ਆਪਾਂ ਵੀ ਅੱਗੇ ਜਾਇਜ਼ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬਾਕੀ ਦੋਸਤੋ ਸਾਰੇ ਵੀਰ ਸਿਆਣੇ ਹੋ, 100 ਥਾਵਾਂ ਤੋਂ ਆਪਾਂ ਪਤਾ ਕਰਕੇ ਉਸ ਥਾਂ ਤੋਂ ਖਰੀਦਦੇ ਹਾਂ ਚੀਜ਼ ਜਿੱਥੇ ਆਪਾਂ ਨੂੰ ਵਾਜਬ ਲੱਗਦੀ ਆ ਤੇ ਚੀਜ਼ ਦੀ ਕੁਆਲਿਟੀ ਮਿਲਦੀ ਆ। ਹੁਣ ਲਾਸਟ ਐਂਡ ਫਾਈਨਲ ਤੱਕ ਜਿਹੜੀ ਵੈੜ ਦਿਖਾਉਣੀ ਹੈ ਤੁਹਾਨੂੰ, ਇਹ ਡੱਬੀ ਵੈੜ ਆ। ਠੀਕ ਹੈ ਜੀ, HF।
ਸੰਧੂ ਸਾਹਿਬ ਇਹ ਫਾਰਮ ਦੀ ਵੱਛੀ ਆ,
ਹਾਂਜੀ,
ਇਹਦੀ ਮਾਂ ਦਾ 5 ਪਲੱਸ ਦਾ ਰਿਕਾਰਡ ਆ ਜਿੱਥੋਂ ਆਪਾਂ ਲਈ ਆ।
ਠੀਕ ਹੈ ਜੀ।
ਠੀਕ ਆ, ਤਾਂ ਉਹਨਾਂ ਸੀਮਨ ਦਾ ਨਾਮ ਵੀ ਦੱਸਿਆ ਜਿਹਦੀ ਇਹ ਬੱਚੀ ਆ, ਬਾਕੀ ਚਲੋ ਆਪਾਂ ਨੂੰ ਨਹੀਂ ਯਾਦ, ਪਰ ਹਜੇ ਕੱਚੀ ਆ ਸੰਧੂ ਸਾਹਿਬ ਇਹ 15 ਦਿਨ, 2 ਹਫ਼ਤੇ ਦੀ ਕੱਚੀ ਆ, ਬਹੁਤ ਬਣੂਗੀ।
ਜੀ ਹਾਂਜੀ, ਆ 2 ਹਫ਼ਤੇ ਦੀ ਕੱਚੀ ਹੈ ਜੀ। ਹਾਂਜੀ,
ਬਾਕੀ ਪਹਿਲੇ ਸੂਏ ਦੀ 20 ਪਲੱਸ ਚੱਲਣ ਦੀ ਉਮੀਦ ਆਪਾਂ ਨੂੰ
ਬੜੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਵੀ ਕੋਈ ਛੋਟਾ ਜਿਹਾ ਕੱਦ ਨਾ ਸਮਝ ਲਿਓ ਕਿਉਂਕਿ ਵੱਡੇ ਕੱਦ ਕਾਠ ਦੇ ਵਿੱਚ ਆ।
ਬਹੁਤ ਜ਼ਿਆਦਾ।
ਤੇ ਵੈੜ ਬਹੁਤ ਪਿਆਰੀ ਆ, ਸੂਆ ਪਹਿਲਣ ਹੀ ਸੂਣਾ ਲੱਗਦਾ ਹਨਾ, ਪਹਿਲਣ ਵੈੜ ਹੀ ਨੇ ਸੂਣਾ, ਮੂੰਹੋਂ ਚੌਗੀ ਆ ਤੇ
ਪਹਿਲਣ ਸੂਣਾ ਇਹਨੇ, ਮੂੰਹੋਂ ਚੌਕੀ ਆ। ਬਾਕੀ ਥਣ ਥੁਣ ਬਹੁਤ ਅਰਲੀਆਂ ਵਾਂਗੂ ਕਰੂਗੀ, ਬਹੁਤ ਚੰਗਾ ਥਣ ਬਣਾਊਗੀ।
ਬਿਲਕੁਲ ਥਣ ਦੋਸਤੋ ਲੰਬਾਈ ਦੇ ਵਿੱਚ ਵੇਖੀਏ ਨਾ ਬਿਲਕੁਲ ਉਂਗਲ ਜਿੱਡਾ ਲੰਮਾ ਥਣ ਆ। ਠੀਕ ਆ, ਤੇ ਜਦੋਂ ਬਿਲਕੁਲ ਵੈੜ ਨੇ ਸੂਣਾ ਤੇ ਥਣ ਇਹਨੇ ਹੋਰ ਵੀ ਜ਼ਿਆਦਾ ਕੱਢ ਆਉਣਾ। ਤੇ ਅਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਸਮਝ ਜਾਣਾ। ਤਕਰੀਬਨ ਹਜੇ 2 ਹਫ਼ਤੇ ਬਿਲਕੁਲ ਜਿਹੜਾ 15 ਦਿਨ ਦਾ ਸਮਾਂ ਹਜੇ ਲੈ ਜੂਗੀ।
ਬਾਕੀ ਸੰਧੂ ਸਾਹਿਬ, ਹਜੇ ਬਹੁਤ ਘੱਟ ਬਣੀ ਆ। ਅਜੇ ਤਾਂ ਤੁਹਾਨੂੰ ਪਤਾ ਜਿਹੜੀਆਂ ਗਾਵਾਂ ਇਹ ਦਿਨਾਂ ਦੇ ਹਿਸਾਬ ਨਾਲ, ਘੰਟਿਆਂ ਦੇ ਹਿਸਾਬ ਨਾਲ ਬਣਦੀਆਂ।
ਠੀਕ ਆ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਪਿਓਰ HF ਵਹਿੜੀ ਆ। ਠੀਕ ਆ ਜੀ। ਜਿਹੜੀ ਵੱਛੀ ਦੀ ਜਾਤ ਦੱਸਣ ਡਈ ਹੈ ਵੀ ਬਹੁਤ ਵਧੀਆ ਚੰਗੀ ਕੁਆਲਿਟੀ ਦੀ ਆ। ਬਾਕੀ ਥਣ ਥੁਣ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ, ਬਹੁਤ ਬਾਕਮਾਲ ਜਿਹੜੀ ਕੁਆਲਿਟੀ ਆ। ਵੀਰਾਂ ਦਾ ਵੀ ਮਦਰ ਦਾ ਰਿਕਾਰਡ ਬਹੁਤ ਵਧੀਆ ਸੀਗਾ। ਜੇਕਰ ਦੋਸਤੋ ਵੱਛੀ ਇਹੋ ਜਿਹੀ ਆ, ਤਕਰੀਬਨ ਵਹਿੜ ਵੀ ਜਿਹੜੀ ਆ, ਮਦਰ ਵੀ ਇਸ ਦੀ ਕਾਫੀ ਵੱਡੀ ਜਵਾਨ ਹੋਵੇਗੀ, ਕੱਦ ਕਾਠ ਵਾਲੇ ਪਾਸਿਓਂ ਵੀ, ਹਵਾਨੇ ਵਾਲੇ ਪਾਸਿਓਂ ਵੀ ਚੰਗੀ ਕਰਤੂਤ ਦੀ ਮਾਲਕਣ ਹੋਵੇਗੀ। ਤੇ ਇਹੋ ਜਿਹੀਆਂ ਵਹਿੜਾਂ ਦੋਸਤੋ ਉਹਨਾਂ ਦੇ ਵਿੱਚੋਂ ਜਿਹੜੀਆਂ ਫਿਰ ਪੈਦਾ ਹੁੰਦੀਆਂ ਨੇ। ਤੇ ਬਾਕੀ ਆਉਣ ਵਾਲਾ ਸਮਾਂ ਦੱਸੂਗਾ ਵੀ ਵਹਿੜ ਕਿੰਨੇ ਕੁ ਮਿਲਕ ਤੇ ਚੱਲਦੀ ਆ। ਸੋ ਅੱਜ ਦਾ ਜਿਹੜਾ ਰੇਟ ਹੈਗਾ ਉਹ ਵੀ ਪੁੱਛਾਂਗੇ, ਕਿਉਂਕਿ 2 ਕੁ ਹਫ਼ਤੇ ਹਜੇ ਕੱਚੀ ਆ। ਤੇ ਬਾਈ ਹਰਵੇਲ, ਇੱਕ ਮੁੱਲ ਵੀਰ ਨਾਲੋਂ ਨਾਲ ਦੱਸ ਦਿਓ ਜ਼ਰੂਰ।
ਮੁੱਲ ਸੰਧੂ ਸਾਹਿਬ ਇਹਦਾ ਜਿਹੜਾ ਲੈਣ ਦੇਣ ਆ 53,500, ਉਹ ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਹਾਂਜੀ, ਠੀਕ ਹੈ,
ਬਾਕੀ ਬਾਈ ਜੀ ਜਿੱਥੇ ਮਰਜ਼ੀ ਵੱਛੀ ਆਪਾਂ ਵੇਚ ਸਕਦੇ, ਪਰ ਇਹ ਆ ਕਿ ਚਲੋ ਕੱਚੀ ਆ ਹਜੇ, ਮਾਨਤਾਨ ਜ਼ਰੂਰ ਹੋਊਗਾ ਇਹਦੇ ਵਿੱਚੋਂ।
ਬਿਲਕੁਲ ਜੀ, ਜੀ ਠੀਕ ਆ। ਠੀਕ ਆ ਦੋਸਤੋ, ਬਾਕੀ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਪਿੰਡ ਜੋੜ ਸਿੰਘ ਵਾਲੇ ਤੁਹਾਨੂੰ ਜਿਹੜੀ ਵਿਜ਼ਿਟ ਕਰਨੀ ਪੈਣੀ ਹੈ। ਠੀਕ ਹੈ ਜੀ, ਠੀਕ ਆ। ਐਨੀਮਲ ਜਿਹੜੀ ਆ ਦੋਸਤੋ, ਕਲੈਕਸ਼ਨ ਜਿਹੜੀ ਹੈਗੀ ਆ ਵੱਡੀ ਹੁੰਦੀ ਹੈ ਇੱਥੇ, ਤਕਰੀਬਨ 8-7 ਨਗ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਇੱਥੇ ਐਵਰੀ ਟਾਈਮ ਹੁੰਦੇ ਆ। ਸੰਪਰਕ ਤੁਸੀਂ ਕਰਨਾ, ਨੰਬਰ ਜਿਹੜੇ ਬਿਲਕੁਲ ਸਕਰੀਨ ਦੇ ਨੀਚੇ ਚੱਲ ਰਹੇ ਆ ਬਾਈ ਹਰਵੇਲ ਦੇ। ਤੇ ਆਪਾਂ ਨੰਬਰ ਵੈਸੇ ਲੈ ਵੀ ਲੈਂਦੇ ਬਾਈ ਤੋਂ। ਬਾਈ ਨੰਬਰ ਵੀ ਇੱਕ ਜ਼ਰੂਰ ਦੱਸ ਦਿਓ।
99063 82025, 99063 82025। ਬਾਕੀ ਜਿਹੜੇ ਬਾਈ ਮੇਰੇ ਇਸ ਵੀਡੀਓ ਨੂੰ ਦੇਖਦੇ ਆ ਜਾਂ ਚੈਨਲ ਨੂੰ ਦੇਖਦੇ ਆ, ਤਹਿ ਦਿਲੋਂ ਉਹਨਾਂ ਦਾ ਧੰਨਵਾਦ। ਘਰ ਆਉਂਦੇ ਆ, ਜੀ ਆਇਆਂ, ਮੋਸਟ welcome.
ਬਿਲਕੁਲ ਬਿਲਕੁਲ ਜੀ। ਸੋ ਆਜੋ ਕਰ ਲਓ ਬਾਈ। ਸੋ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।